ਡਾਕਟਰ ਸਾਹਿਬ, ਸਰ ਸਰ
ਕੀ ਚੀਜ਼? ਓਏ ਹੋਏ ਓਏ ਯਾਰ, ਕਦੋਂ ਤੈਨੂੰ ਐ ਉਹਨੇ ਤੈਨੂੰ ਐ ਨਹੀਂ ਕਿਹਾ ਵੀ ਉਹ ਤਾਂ ਤਾਂ
ਆਪ ਕਰ ਤੇ ਆਪ ਦੇ ਮੁੰਡਾ ਕਰ। ਐਂਬੂਲੈਂਸ ਆ ਗਈ।
ਕਰਕੇ ਉਹ ਕੋਈ ਗੱਲ ਨਹੀਂ, ਤੂੰ ਆਪਣੀ ਫੈਮਿਲੀ 'ਚ ਤਾਂ ਰਹਿ ਹੀ ਸਕੇਗਾ, ਕੋਈ ਚੱਕਰ ਨਹੀਂ ਹੈ।
ਸਰ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਅੱਜ ਰੇਡ ਕੀਤੀ ਹੈ?
ਮੈਂ ਨਾਇਬ ਤਹਿਸੀਲਦਾਰ ਬਠਿੰਡਾ ਪੋਸਟਡ ਹਾਂ ਜੀ, ਪੈਂਸਪ੍ਰੀਤ ਸਿੰਘ ਨਾਮ ਹੈ ਮੇਰਾ।
ਠੀਕ ਹੈ।
ਅੱਜ ਅਸੀਂ ਇੱਕ ਮਲਟੀ ਮੈਂਬਰ ਟੀਮ ਬਣੀ ਸੀ ਡੀਸੀ ਸਾਹਿਬ ਦੇ ਹੁਕਮ ਦੇ ਅਨੁਸਾਰ, ਤੇ ਅਸੀਂ ਅੱਜ ਬੁਢਲਾਡੇ ਵਾਲਾ ਪਿੰਡ 'ਚ ਰੇਡ ਕੀਤੀ ਸੀ ਡੀ ਐਡਿਕਸ਼ਨ ਸੈਂਟਰ ਦੇ ਉੱਤੇ, ਤੇ ਉਰੇ ਆ ਕੇ ਸਾਨੂੰ ਬਥੇਰੀਆਂ ਕਮੀਆਂ ਪੇਸ਼ੀਆਂ ਮਿਲੀਆਂ ਤੇ ਉਹਦੀ ਅੱਗੇ ਕਾਰਵਾਈ ਚੱਲ ਰਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਰ, ਇਹ ਅ, ਜਿਹੜਾ ਹੈਗਾ ਲਾਇਸੈਂਸ ਸ਼ੁਦਾ ਜਾਂ ਪਤਾ ਲੱਗਿਆ ਕੁਛ ਇਹਨਾਂ ਕੋਲ ਡਾਕੂਮੈਂਟਸ ਹੈਗੇ ਜਾਂ ਨਹੀਂ?
ਨਹੀਂ, ਇਹਨਾਂ ਕੋਲ ਲਾਇਸੈਂਸ ਨਹੀਂ ਸੀ, ਬਿਨਾਂ ਲਾਇਸੈਂਸ ਤੋਂ ਆਪਰੇਟ ਕਰ ਰਹੇ ਸੀ।
ਅਹ ਕਿ- ਕਿੰਨੇ ਪੇਸ਼ੈਂਟ ਜਿਹੜੇ ਰਿਕਵਰ ਕੀਤੇ ਗਏ?
ਇਹਨਾਂ ਕੋਲ ਅਠੱਤੀ ਪੇਸ਼ੈਂਟਸ ਐਡਮਿਟ ਸੀਗੇ ਜੀ।
ਠੀਕ ਹੈ ਸਰ, ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅੱਗੇ ਅਸੀਂ ਜੋ ਇੱਕ ਜੁਆਇੰਟ ਰਿਪੋਰਟ ਬਣਾਈ ਜਾਏਗੀ ਜੀ, ਉਹ ਡੀਸੀ ਸਾਹਿਬ ਨੂੰ ਡਿਟੇਲ ਰਿਪੋਰਟ ਪੇਸ਼ ਕੀਤੀ ਜਾਊਗੀ ਤੇ ਜਿਹੜੀ ਐਫ ਆਈ ਆਰ ਵਗੈਰਾ ਜੋ ਬਣਦੀ ਹੈ, ਉਹ ਪ੍ਰਾਪਰਟੀ ਦਾ ਓਨਰ ਹੋ ਗਿਆ ਜਾਂ ਜਿਹੜਾ ਸੁਸਾਇਟੀ ਨੂੰ ਚਲਾ ਰਿਹਾ ਸੀ, ਸੈਂਟਰ ਨੂੰ ਚਲਾ ਰਿਹਾ ਸੀ, ਉਸ ਦੇ ਉੱਪਰ ਕੀਤੀ ਜਾਏਗੀ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ। ਕੀ ਇਸ ਤਰ੍ਹਾਂ ਹੀ ਚਲਾ ਸਕਦੇ ਆ ਜੀ ਇਹ?
ਨਹੀਂ, ਐਵੇਂ ਕਿਵੇਂ ਚਲਾ ਸਕਦੇ? ਤਾਂ ਲਾਅ ਦੇ ਅਕੋਰਡਿੰਗ ਹੀ ਸਾਰੀ ਜਿਹੜੀ ਪ੍ਰੋਵੀਜ਼ਨਸ ਬਣੀਆਂ ਹੋਈਆਂ ਉਹ।
ਠੀਕ ਹੈ। ਠੀਕ ਹੈ, ਹੋਰ ਕੀ ਕੀ ਕਮੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ?
ਹੋਰ ਸੀਗੀਆਂ ਜੀ, ਕੁਝ ਸਬਸਟੈਂਸਸ ਵਗੈਰਾ ਵੀ ਪ੍ਰੋਹਿਬਿਟਡ ਸੀਗੀਆਂ, ਜਿਹੜੀ ਟੈਬਲੇਟਸ, ਉਹ ਵੀ ਪਾਈਆਂ ਗਈਆਂ ਤੇ ਹੋਰ ਅ, ਕਾਰਵਾਈਆਂ ਵਗੈ- ਮਤਲਬ ਜਿਹੜੀਆਂ ਕ- ਅਲੱਗ-ਅਲੱਗ ਧਾਰਾਵਾਂ ਹੈ ਕਾਨੂੰਨ ਦੀਆਂ, ਚਾਹੇ ਚਾਰ ਸੌ ਬੀਸੀ ਦਾ ਹੋ ਗਿਆ, ਜਿਵੇਂ ਵੀ, ਉਹ ਸਾਰੀਆਂ ਕਾਰ ਅ, ਕੀਤੀਆਂ ਜਾਣਗੀਆਂ, ਇਲੀਗਲ ਕਨਫਾਈਨਮੈਂਟ ਲਗਾ ਲਓ ਚਾਹੇ।
ਠੀਕ ਹੈ। Thank you.